ਸੋ ਇਸ ਵਕਤ ਖੜ੍ਹੇ ਹਾਂ ਜੀ ਡੇਰਾ ਬਾਬਾ ਨਾਨਕਾ ਦੇ ਅ, ਪਿੰਡਾਂ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਜੋ ਪਾਣੀ ਹੈ ਬਹੁਤ ਜ਼ਿਆਦਾ ਜੋ ਹੈ ਉਹ ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਵੱਧ ਚੁੱਕਾ ਹੈ। ਸੋ ਦੇਖਣਾ ਇਹ ਹੋਵੇਗਾ ਕਿ ਸਮਾਜ ਸੇਵੀ ਸੰਸਥਾਵਾਂ ਔਰ ਅ, ਜੋ ਐਨਡੀਆਰਐਫ ਦੀ ਟੀਮਾਂ ਨੇ ਉਹ। ਸੋ ਇੱਥੇ ਇੱਕ ਦੇਖਣ ਵਾਲੀ ਇਹ ਗੱਲ ਹੈ ਕਿ ਪੰਜਾਬੀ ਮਸ਼ਹੂਰ ਸਿੰਗਰ ਰੇਸ਼ਮ ਅਨਮੋਲ ਜੀ ਵੀ ਆਏ ਨੇ ਸੇਵਾ ਕਰਨ ਵਾਸਤੇ। ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਇੱਥੇ ਪਹੁੰਚੇ ਹੋ ਤੁਸੀਂ, ਸੋ ਕੀ ਅ, ਲੱਗਦਾ ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਮਾੜੇ ਆ ਜੀ, ਸਪੈਸ਼ਲੀ ਡੇਰਾ ਬਾਬਾ ਨਾਨਕ ਦੇ ਆਸ-ਪਾਸ ਜਿੰਨੇ ਵੀ ਪਿੰਡ ਹੈ। ਹੁਣ ਆਪਾਂ ਕਿਸ਼ਤੀ ਦੇ ਵਿੱਚ ਜਾ ਰਹੇ ਹਾਂ ਖਾਲਸਾ ਏਡ ਦੇ ਨਾਲ। ਕੱਲ੍ਹ ਵੀ ਸਾਰਾ ਦਿਨ ਇੱਥੇ ਸੀਗੇ, ਅੱਜ ਵੀ ਇੱਥੇ। ਅੰਦਰ ਜਾ ਕੇ ਦੇਖੀ ਤੇ ਉਹਦੇ ਕਰਕੇ ਅ, ਪੀਣ ਦਾ ਪਾਣੀ ਨਹੀਂ ਹੈਗਾ, ਅ, ਮੱਛਰਦਾਨੀ ਨਹੀਂ ਹੈਗੀ ਲੋਕਾਂ ਕੋਲ। ਰਾਤ ਬਜ਼ੁਰਗਾਂ ਦੀ, ਬੱਚਿਆਂ ਦੇ ਬੜੇ ਬੁਰੇ ਹਾਲ ਹੈ। ਸਭ ਤੋਂ ਵੱਧ ਜਿਹੜੇ ਆਪਣਾ ਮੱਝਾਂ ਦੇ ਪੱਠੇ ਆ, ਉਹਨਾਂ ਦੀ ਵੀ ਬਹੁਤ ਪ੍ਰੋਬਲਮ ਆ ਰਹੀ ਹੈ। ਮੈਨੂੰ ਸੋਸ਼ਲ ਮੀਡੀਆ ਤੇ ਕਾਫੀ ਮੈਸੇਜ ਆ ਰਹੇ ਸੀਗੇ, ਸਪੈਸ਼ਲੀ ਮਾਝੇ ਦਾ ਏਰੀਆ ਇੱਕ ਤਾਂ ਬੜੀ ਕਰਮ ਵਾਲੀ ਧਰਤੀ ਹੈ ਬਾਬੇ ਨਾਨਕ ਦੀ। ਕੱਲ੍ਹ ਨੂੰ ਮੈਰਿਜ ਐਨੀਵਰਸਰੀ ਹੈ ਇੱਥੇ, ਅਖੰਡ ਪਾਠ ਸਾਹਿਬ ਵੀ ਕਾਫੀ ਰਖਾਏ ਹੋਏ ਆ ਮਾਤਾ ਦੀਪ ਸਿੰਘ ਜੀ ਦਾ। ਔਰ ਮੈਂ ਸਾਰੇ ਪੰਜਾਬੀਆਂ ਨੂੰ ਰਿਕੁਐਸਟ ਕਰਦਾ ਕਿ ਆਪਣੇ ਕੌਮ ਦੇ ਨਾਲ, ਇਨਸਾਨੀਅਤ ਦੇ ਨਾਲ, ਪੰਜਾਬ ਦੇ ਨਾਲ ਖੜ੍ਹਨ ਦੀ ਜ਼ਰੂਰਤ ਹੈ। ਆਓ ਆਪਾਂ ਸਾਰੇ ਜਿੱਦਾਂ ਵੀ ਹੋ ਸਕਦਾ ਹੈ, ਚਾਹੇ ਡੋਨੇਸ਼ਨ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਰਾਸ਼ਨ ਰਾਹੀਂ, ਜੋ ਵੀ ਹੋ ਸਕਦਾ ਹੈ ਆਪਾਂ ਹੈਲਪ ਕਰੀਏ ਆ ਕੇ। ਔਰ ਦੋ ਦਿਨ ਤੋਂ ਆਪਾਂ ਇੱਥੇ ਲੱਗੇ ਹੋਏ ਹਾਂ। ਖਾਲਸਾ ਏਡ ਕਈ ਦਿਨਾਂ ਤੋਂ ਕੰਮ ਕਰ ਰਹੀ ਹੈ, ਉਹਨਾਂ ਦੇ ਨਾਲ ਮਿਲ ਕੇ ਆਪਾਂ ਲੱਗੇ ਹੋਏ ਹਾਂ।
ਸੋ ਰੇਸ਼ਮ ਜੀ, ਅ, ਜਿਵੇਂ ਕਿ ਤੁਸੀਂ ਪਿੰਡਾਂ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਔਰ ਕੀ ਕਹਿਣਾ ਚਾਹੋਗੇ ਜੋ ਲੋਕ ਆਸ-ਪਾਸ ਦੇ ਜੋ ਕੰਢੇ ਇਲਾਕੇ ਨੇ ਲੋਕ ਆ ਰਹੇ ਨੇ, ਉਹਨਾਂ ਨੂੰ ਕੀ ਮੈਸੇਜ?
ਇਕੱਲੇ ਲੋਕਾਂ ਨੂੰ ਨਹੀਂ, ਜਿਹੜੇ ਜਾਨਵਰ ਨੇ ਉਹਨਾਂ ਦਾ ਵੀ ਬੁਰਾ ਹਾਲ ਹੈ। ਕਾਫੀ ਤਾਂ ਵੀਡੀਓਜ਼ ਆਪਾਂ ਦੇਖੇ, ਸਾਨੂੰ ਬੜਾ ਦੁੱਖ ਹੋਇਆ ਹੈ ਨਾ, ਜਿਨ੍ਹਾਂ ਨੂੰ ਖੋਲ੍ਹਣ ਦਾ ਟਾਈਮ ਨਹੀਂ ਮਿਲਿਆ, ਕਈ ਮੱਝਾਂ ਮਰ ਗਈਆਂ, ਲੋਕਾਂ ਨੂੰ ਟਾਈਮ ਹੀ ਨਹੀਂ ਲੱਗਿਆ, ਪਾਣੀ ਇੰਨਾ ਜ਼ਿਆਦਾ ਆ ਗਿਆ। ਸਾਡੇ ਬਜ਼ੁਰਗ ਕਈ ਦੱਸਦੇ ਆ ਉੱਨੀ ਸੌ ਅਠਾਸੀ 'ਚ ਪਹਿਲਾਂ ਕਦੇ ਇੱਦਾਂ ਪਾਣੀ ਆਇਆ ਸੀ, ਸੇਮ ਦੁਬਾਰੇ ਉੱਦਾਂ ਹੀ ਪਾਣੀ ਆਇਆ। ਇੱਕ ਤਾਂ ਮੈਂ ਚਾਹੁੰਦਾ ਕਿ ਪੱਠੇ ਜ਼ਰੂਰ ਲੈ ਕੇ ਆਓ, ਜਿੱਥੇ ਡੇਲੀ ਪੋਸਟ ਦੀ ਆਵਾਜ਼ ਜਾ ਰਹੀ ਹੈ, ਮੱਝਾਂ ਦੇ ਪੱਠਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਇੱਕ ਪੀਣ ਵਾਲੇ ਪਾਣੀ ਦੀ ਜ਼ਰੂਰਤ ਹੈ ਔਰ ਬ੍ਰੈਡ ਵਗੈਰਾ ਇਹਨਾਂ ਚੀਜ਼ਾਂ ਦੀ ਲੋੜ ਹੈ, ਓਡੋਮੋਸ ਦੀ, ਕਿਉਂਕਿ ਲਾਈਟ ਤਾਂ ਹੈ ਨਹੀਂ, ਮੱਛਰਦਾਨੀਆਂ ਤੇ ਓਡੋਮੋਸ, ਇਹਨਾਂ ਚੀਜ਼ਾਂ ਦੀ ਬੜੀ ਰਿਕੁਆਇਰਮੈਂਟ ਹੈ। ਔਰ ਇੱਕ ਮੇਰੀਆਂ ਭੈਣਾਂ ਲਈ ਸਾਡੀ ਟੀਮ ਵੀ ਲੱਗੀ ਹੋਈ ਹੈ, ਸ਼ਹੀਦ ਭਗਤ ਸਿੰਘ ਕਿਸਾਨ ਯੂਨੀਅਨ, ਸੈਨੀਟਰੀ ਪੈਡ ਹੈ ਜਿਹੜੇ ਆਪਣੀ ਭੈਣਾਂ ਦੇ ਲਈ, ਉਹਨਾਂ ਦੀ ਵੀ ਲੋੜ।
ਸੋ ਕਿਤੇ ਨਾ ਕਿਤੇ ਦੇਖਣਾ ਇਹ ਹੋਵੇਗਾ ਕਿ ਜੋ ਪਾਣੀ ਦੇ ਅ, ਜੋ ਪੱਧਰ ਹੈ ਉਹ ਪਹਿਲਾਂ ਨਾਲੋਂ ਜੋ ਥੋੜ੍ਹਾ ਘੱਟ ਚੁੱਕਾ ਹੈ, ਫਿਰ ਵੀ ਕਾਫੀ ਜੋ ਹੈ ਲੋਕਾਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ। ਸੋ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਜੋ ਅੰਦਰ ਤੁਸੀਂ ਜਾ ਰਹੇ ਹੋ, ਕਿਸ ਕਿਸ ਚੀਜ਼ ਦੀ ਜੋ ਜ਼ਿਆਦਾ ਲੋੜ ਹੈ?
ਪਿਛਲੇ ਤਿੰਨ ਦਿਨ ਤੋਂ ਪਾਣੀ ਇੰਨਾ ਜ਼ਿਆਦਾ ਸੀਗਾ ਹੈ ਨਾ, ਟਰੈਕਟਰ ਦੀ ਐਂਟਰੀ ਨਹੀਂ ਹੋ ਪਾ ਰਹੀ ਸੀ। ਅੱਜ ਕਈ ਪਿੰਡਾਂ ਦੇ ਵਿੱਚ ਟਰੈਕਟਰ ਜਾਣੇ ਸ਼ੁਰੂ ਹੋ ਗਏ ਆ ਲੋਕਲ ਪਿੰਡਾਂ ਦੀ ਹੈਲਪ ਦੇ ਨਾਲ। ਤੇ ਮੈਂ ਰਿਕੁਐਸਟ ਕਰਦਾ ਜਿਹੜੇ ਹਰਿਆਣੇ ਤੋਂ ਵੀ ਆ ਰਹੇ ਆ, ਦੂਰ ਦੂਰ ਪੰਜਾਬ ਤੋਂ ਜਿਹੜੇ ਆ ਰਹੇ ਆ, ਟਰੈਕਟਰਾਂ ਦੇ ਵਿੱਚੋਂ ਪੱਠੇ ਲੈ ਕੇ ਆਉਣ ਵਾਲੇ, ਕੱਲ੍ਹ ਨੂੰ ਸ਼ਾਇਦ ਹੋਰ ਟਰੈਕਟਰ ਐਂਟਰ ਹੋਣੇ ਸ਼ੁਰੂ ਹੋ ਜਾਣੇ ਆ। ਮੱਝਾਂ ਲਈ ਪੱਠੇ, ਮੱਛਰਦਾਨੀਆਂ, ਜਿੱਦਾਂ ਕਿ ਮੈਂ ਪਹਿਲਾਂ ਵੀ ਮੈਂ ਕਿਹਾ, ਉਹ ਚੀਜ਼ਾਂ ਨਾਲ ਲੈ ਕੇ ਆਓ। ਬਾਕੀ ਲੋਕਲ ਇੱਥੇ ਜਿੰਨੇ ਵੀ ਲੋਕ ਹੈ ਉਹ ਵੀ ਹੈਲਪ ਕਰ ਰਹੇ ਆ। ਔਰ ਮੈਨੂੰ ਪ੍ਰਾਊਡ ਵੀ ਫੀਲ ਹੁੰਦਾ ਹੈ, ਪਿੱਛੇ ਜਿਹੇ ਉੱਤਰਾਖੰਡ ਦੇ ਵਿੱਚ, ਹਿਮਾਚਲ ਦੇ ਵਿੱਚ ਜਦੋਂ ਪ੍ਰੋਬਲਮ ਆਈ, ਦੋ ਸੌ ਦੋ ਸੌ ਰੁਪਏ ਦੀ ਪਾਣੀ ਦੀਆਂ ਬੋਤਲਾਂ ਵਿਕਦੀਆਂ, ਸਾਨੂੰ ਪ੍ਰਾਊਡ ਵੀ ਫੀਲ ਹੁੰਦਾ।
ਸਾਡਾ ਜਨਮ ਹੋਇਆ, ਥਾਂ ਥਾਂ ਤੇ ਬਾਬੇ ਨਾਨਕ ਦੇ ਲੰਗਰ ਚੱਲ ਰਹੇ ਔਰ ਪੰਜਾਬ 'ਚ ਕੋਈ ਭੁੱਖਾ ਨਹੀਂ ਮਰ ਸਕਦਾ ਕਦੇ ਵੀ, ਨਾ ਹੀ ਮਰਨ ਦਿੰਦੇ ਆ ਕਿਸੇ ਨੂੰ। ਜਿੰਨੀਆਂ ਵੀ ਸੰਸਥਾਵਾਂ, ਮੀਡੀਆ ਗਰਾਊਂਡ ਜ਼ੀਰੋ ਤੇ ਜਿਹੜਾ ਆ ਕੇ ਕਵਰ ਕਰ ਰਿਹਾ, ਤੁਹਾਡਾ ਵੀ ਧੰਨਵਾਦ ਹੈ। ਸਰਕਾਰਾਂ ਵੀ ਲੱਗੀਆਂ ਹੋਈਆਂ ਨੇ, ਪਰ ਹਜੇ ਮੇਰੇ ਹਿਸਾਬ ਨਾਲ ਜਿੰਨੀ ਵੱਡੀ ਪ੍ਰੋਬਲਮ ਹੈ, ਸਾਰਿਆਂ ਨੂੰ ਸ- ਰਲ ਕੇ ਸਾਨੂੰ ਹੈਲਪ ਕਰਨੀ ਪੈਣੀ ਹੈ, ਤਾਂ ਜਾ ਕੇ ਸਮੱਸਿਆ ਦਾ ਹੱਲ ਹੋਊ।
ਠੀਕ ਹੈ ਜੀ।
Thank you so much.